ਇੱਕ ਪਿੰਡ ਜਿੱਥੇ ਮੁੰਡਾ ਤੇ ਕੁੜੀ ਆਪਸ ਦੇ ਵਿੱਚ ਭੈਣ ਭਰਾ ਬਣੇ। ਭੈਣ ਭਰਾ ਬਣਨ ਤੋਂ ਬਾਅਦ ਇਹ ਦੋਵੇਂ ਜਾਣੇ ਘਰ ਤੋਂ ਭੱਜ ਗਏ। ਦੋਹਾਂ ਦੇ ਆਪਸੀ ਰਿਸ਼ਤੇ ਅਤੇ ਇਸੇ ਬੰਦੇ ਦੀ ਘਰਵਾਲੀ ਦੇ ਵੱਲੋਂ ਬਹੁਤ ਕੁਝ ਦੱਸਿਆ ਗਿਆ ਤੇ ਨਾਲ ਹੀ ਪਿੰਡ ਵਾਲੇ ਵੀ ਦੱਸਦੇ ਨੇ ਕਿ ਕੀ ਕੁਝ ਚੱਲ ਰਿਹਾ ਸੀ। ਜੀਵਨ ਸਿੰਘ ਵਾਲਾ ਦੀ ਇਹ ਖਬਰ ਅਤੇ ਇੱਥੋਂ ਦੇ ਰਹਿੰਦੇ ਹੋਏ ਦੋ ਪਰਿਵਾਰ, ਇੱਕ ਪਰਿਵਾਰ ਜਿੱਥੇ ਦੀ ਨੂੰਹ ਮਨਪ੍ਰੀਤ ਕੌਰ ਹੈ ਅਤੇ ਦੂਜਾ ਪਰਿਵਾਰ ਜਿੱਥੇ ਦੀ ਨੂੰਹ ਲਵਪ੍ਰੀਤ ਕੌਰ ਹੈ। ਇਸੇ ਪਿੰਡ ਦੇ ਵਿੱਚ ਰਹਿਣ ਵਾਲੇ ਨੇ ਇਹ। ਮਨਪ੍ਰੀਤ ਦਾ ਘਰ ਵਾਲਾ ਦਰਅਸਲ ਗੱਦੀ ਲਾਉਂਦਾ ਸੀ, ਬਾਬਾ ਬਣ ਗਿਆ ਸੀ ਉਹ ਅਤੇ ਲੋਕਾਂ ਨੂੰ ਉਹਨਾਂ ਦਾ ਭਵਿੱਖ ਦੱਸਦਾ ਹੁੰਦਾ ਸੀ ਗੱਦੀ ਦੇ ਉੱਪਰ ਬੈਠ ਕੇ। ਮਨਪ੍ਰੀਤ ਨੂੰ ਲੱਗਦਾ ਸੀ ਇਸੇ ਦੇ ਚਲਦੇ ਹੋਏ ਉਸ ਦੇ ਘਰ ਵਾਲੇ ਦੇ ਕੋਲ ਜਨਾਨੀਆਂ ਵੀ ਆ ਰਹੀਆਂ ਨੇ, ਬੰਦੇ ਵੀ ਆ ਰਹੇ ਨੇ ਅਤੇ ਲੋਕ ਉਸ ਨੂੰ ਮੰਨਦੇ ਨੇ, ਇਸ ਕਰਕੇ ਇਹ ਸਭ ਕੁਝ ਹੋ ਰਿਹਾ ਹੈ। ਹੌਲੀ-ਹੌਲੀ ਕਰਦੇ ਹੋਏ ਲਵਪ੍ਰੀਤ ਅਤੇ ਉਸਦੇ ਪਤੀ ਦਾ ਆਣਾ ਜਾਣਾ ਕੁਝ ਜ਼ਿਆਦਾ ਹੀ ਵੱਧ ਗਿਆ। ਸਵੇਰ ਤੋਂ ਸ਼ਾਮ ਹੋ ਜਾਂਦੀ ਅਤੇ ਉਹ ਇਹਨਾਂ ਦੇ ਘਰ ਹੀ ਬੈਠੇ ਰਹਿੰਦੇ। ਪਰ ਮਨਪ੍ਰੀਤ ਨੇ ਫਿਰ ਵੀ ਇਹੀ ਸੋਚਿਆ ਕਿ ਉਹ ਬਾਬਾ ਹੈ ਮੇਰਾ ਘਰ ਵਾਲਾ ਤੇ ਉਸੇ ਕਰਕੇ ਹੀ ਬਾਰ-ਬਾਰ ਆਉਂਦੇ ਹੋਣਗੇ, ਅੱਜ ਕੱਲ੍ਹ ਕਿਹਦੇ ਕੋਲ ਸਮਾਂ ਹੈ ਕਿ ਕਿਸੇ ਦੇ ਕੋਲ ਐਵੇਂ ਜਾਵੇ। ਇਹ ਸੋਚਦੇ ਹੋਏ ਉਹ ਚੁੱਪ ਕਰ ਜਾਂਦੀ। ਘਰ ਦੇ ਵਿੱਚ ਲੜਾਈ ਝਗੜਾ ਵੀ ਹੋਇਆ ਇਸ ਗੱਲ ਨੂੰ ਲੈ ਕੇ, ਪਰ ਫਿਰ ਉਸੇ ਤਰ੍ਹਾਂ ਹੀ ਸਭ ਕੁਝ ਚੱਲਦਾ ਗਿਆ। ਹੁਣ ਇੱਕ ਇੱਕ ਕਰਕੇ ਘਰ ਦਾ ਸਮਾਨ ਵਿਕਣਾ ਸ਼ੁਰੂ ਹੋਇਆ, ਜਿਹਦੇ ਵਿੱਚ ਦੋ ਵੱਡੇ ਅਤੇ ਮਹਿੰਗੇ ਟਰੈਕਟਰ ਉਨਾਹਠ ਗਿਆਰਾਂ ਤੇ ਅਰਜਨ ਸ਼ਾਮਿਲ ਨੇ। ਘਰ ਦੀ ਬਣੀ ਹੋਈ ਜ਼ਮੀਨ, ਕੁਝ ਚੀਜ਼ਾਂ, ਇਹ ਸਾਰਾ ਵੀ ਵਿਕ ਚੁੱਕਿਆ ਸੀ, ਪਰ ਫਿਰ ਵੀ ਇਸ ਬਾਬੇ ਦਾ ਕਰਜ਼ਾ ਨਹੀਂ ਲੱਥ ਰਿਹਾ ਸੀ। ਪਰਿਵਾਰਕ ਮੈਂਬਰ ਅਤੇ ਰਿਸ਼ਤੇਦਾਰ ਜਦੋਂ ਪੁੱਛਦੇ ਨੇ ਕਿ ਕਰਜ਼ਾ ਵੀ ਨਹੀਂ ਉਤਰ ਰਿਹਾ, ਸਮਾਨ ਵੀ ਗਾਇਬ ਹੋ ਰਿਹਾ ਹੈ, ਪੈਸੇ ਵੀ ਸਾਰੇ ਉਜੜ ਰਹੇ ਨੇ, ਉਹ ਲੱਗ ਕਿੱਥੇ ਰਹੇ ਨੇ? ਉਸ ਦੇ ਕੋਲ ਕੋਈ ਤਸੱਲੀ ਬਖਸ਼ ਜਵਾਬ ਨਹੀਂ ਹੁੰਦਾ ਸੀ। ਮਨਪ੍ਰੀਤ ਕਿਸੇ ਨਾ ਕਿਸੇ ਤਰ੍ਹਾਂ ਇਹ ਸਭ ਕੁਝ ਝੇਲ ਰਹੀ ਸੀ ਅਤੇ ਇੱਕ ਦਿਨ ਹੁੰਦਾ ਇਹ ਹੈ ਕਿ ਲਵਪ੍ਰੀਤ ਨਾਮ ਦੀ ਉਹ ਕੁੜੀ ਆਪਣੇ ਘਰ ਵਾਲੇ ਅਤੇ ਨੌਂ ਸਾਲ ਦੇ ਬੱਚੇ ਸਮੇਤ ਇਹਨਾਂ ਦੇ ਘਰ ਆਉਂਦੀ ਹੈ ਅਤੇ ਉਸ ਤੋਂ ਬਾਅਦ ਉਹ ਗੱਡੀ ਜੋ ਕਿ ਮਨਪ੍ਰੀਤ ਦੇ ਨਾਮ ਤੇ ਸੀ, ਉਹ ਗੱਡੀ ਲੈ ਕੇ ਉਸ ਦਾ ਘਰ ਵਾਲਾ ਲਵਪ੍ਰੀਤ ਅਤੇ ਉਸ ਦੇ ਸਾਰੇ ਪਰਿਵਾਰ ਨੂੰ ਨਾਲ ਲੈ ਕੇ ਕਿਤੇ ਚਲਾ ਜਾਂਦਾ ਹੈ। ਬਾਅਦ ਦੇ ਵਿੱਚ ਪਤਾ ਲੱਗਦਾ ਹੈ ਕਿ ਉਹ ਚੰਡੀਗੜ੍ਹ ਚਲੇ ਗਏ ਅਤੇ ਇਸ ਨੂੰ ਲੈ ਕੇ ਹੁਣ ਹੋਰ ਵੀ ਕਈ ਤਰ੍ਹਾਂ ਦੇ ਖੁਲਾਸੇ ਹੋਏ ਨੇ। ਥੋੜ੍ਹਾ ਜਿਹਾ ਪਿੱਛੇ ਜਾ ਕੇ ਇਸ ਕਹਾਣੀ ਨੂੰ ਸਮਝਣ ਦੀ ਕੋਸ਼ਿਸ਼ ਕਰਦੇ ਹਾਂ ਕਿ ਮਨਪ੍ਰੀਤ ਦਾ ਵਿਆਹ ਇਸੇ ਪਿੰਡ ਦੇ ਵਿੱਚ ਰਹਿੰਦੀ ਵਿਚੋਲਣ ਭੂਆ ਦੇ ਵੱਲੋਂ ਕਰਵਾਇਆ ਗਿਆ ਸੀ, ਇਹ ਦੇਖ ਕੇ ਕਿ ਚੰਗਾ ਤੇ ਵਧੀਆ ਘਰ ਹੈ, ਖੁਸ਼ ਰਹੂਗੀ ਸਾਡੀ ਧੀ, ਪਰ ਅੱਜ ਉਸਦੇ ਹੱਥ ਕੁਝ ਵੀ ਨਹੀਂ ਹੈ। ਬੱਚੇ ਵੀ ਖੋਹ ਲਏ ਗਏ।
ਪਤੀ ਦੇ ਵੱਲੋਂ ਵੀ ਐਡਾ ਧੋਖਾ ਕੀਤਾ ਗਿਆ ਅਤੇ ਅੱਜ ਉਹ ਖਾਲੀ ਹੱਥ ਹੈ। ਉਸ ਦੇ ਨਾਮ ਦੀ ਉਹ ਗੱਡੀ ਵੀ ਘਰ ਵਾਲਾ ਲੈ ਕੇ ਚਲਾ ਗਿਆ ਅਤੇ ਜਾਂਦਾ ਜਾਂਦਾ ਉਸ ਦੇ ਕੰਨਾਂ ਦੀਆਂ ਵਾਲੀਆਂ ਤੱਕ ਲਵਾ ਲਈਆਂ ਸਨ, ਇਹ ਕਹਿ ਕੇ ਕਿ ਮੇਰੇ ਕੋਲ ਪੈਸੇ ਨਹੀਂ। ਪਤਨੀ ਨੂੰ ਉਸ ਦੇ ਉੱਪਰ ਤਰਸ ਆ ਗਿਆ ਕਿ ਕਿਤੇ ਲੋੜ ਹੋਣੀ ਹੈ ਤਾਂ ਹੀ ਉਹ ਮੰਗ ਰਿਹਾ ਹੈ। ਆਪਣੇ ਕੰਨਾਂ ਦੀਆਂ ਵਾਲੀਆਂ ਲਾਹ ਕੇ ਦੇ ਦਿੱਤੀਆਂ। ਇਸ ਤਰ੍ਹਾਂ ਕਰਦੇ ਕਰਦੇ ਇਹ ਪਤੀ ਬਾਹਰ ਜਾ ਕੇ ਰਹਿਣ ਲੱਗ ਪਿਆ। ਮਨਪ੍ਰੀਤ ਸਮੇਤ ਉਸਦੇ ਪਰਿਵਾਰਕ ਮੈਂਬਰਾਂ ਨੇ, ਯਾਨੀ ਕਿ ਸੱਸ ਸਹੁਰਾ ਨੇ ਕੋਈ ਰੌਲਾ ਨਹੀਂ ਪਾਇਆ ਕਿ ਸਾਡਾ ਮੁੰਡਾ ਕਿਤੇ ਚਲਾ ਗਿਆ, ਕਿਉਂਕਿ ਉਹ ਲਗਾਤਾਰ ਫੋਨ ਕਰਦਾ ਹੁੰਦਾ ਸੀ ਆਪਣੀ ਮਾਂ ਨੂੰ ਅਤੇ ਘਰ ਦੇ ਵਿੱਚ ਮੌਜੂਦ ਇੱਕ ਬੱਚੇ ਦੇ ਨਾਲ ਵੀ ਉਹ ਗੱਲਬਾਤ ਕਰਦਾ ਸੀ। ਮਨਪ੍ਰੀਤ ਨੂੰ ਜਦੋਂ ਉਸਦੇ ਮਾਪਿਓ ਪੁੱਛਦੇ ਕਿ ਤੇਰਾ ਘਰ ਵਾਲਾ ਕਿੱਥੇ ਹੈ, ਸਾਡਾ ਜਵਾਈ ਕਿੱਥੇ ਹੈ, ਤਾਂ ਇੱਕ ਮਨਘੜਤ ਕਹਾਣੀ ਬਣਾਈ ਗਈ। ਇਹ ਕਿਹਾ ਗਿਆ ਕਿ ਉਹ ਕੈਨੇਡਾ ਚਲਾ ਗਿਆ। ਪਰਿਵਾਰਕ ਮੈਂਬਰਾਂ ਦੇ ਦਿਮਾਗ ਦੇ ਵਿੱਚ ਆਇਆ ਕਿ ਉਸ ਦੇ ਉੱਪਰ ਤਾਂ ਕੋਈ ਕੇਸ ਚੱਲ ਰਿਹਾ ਸੀ, ਤਾਂ ਪੁਲਿਸ ਦੇ ਪੱਖੋਂ ਉਹ ਬਿਲਕੁਲ ਕਲੀਅਰ ਨਹੀਂ ਸੀ, ਤਾਂ ਕਿਵੇਂ ਉਸ ਦਾ ਪਾਸਪੋਰਟ ਲੱਗ ਗਿਆ, ਕਿਵੇਂ ਵੀਜ਼ਾ ਮਿਲ ਗਿਆ, ਕਿਵੇਂ ਉਹ ਵਿਦੇਸ਼ ਚਲਾ ਗਿਆ। ਤਾਂ ਇਸ ਮਗਰੋਂ ਫਿਰ ਝੂਠ ਬੋਲੇ ਜਾਂਦੇ ਕਿ ਉਹ ਕਿਸੇ ਤਰ੍ਹਾਂ ਕੋਈ ਨਕਲੀ ਪਾਸਪੋਰਟ ਜਾਂ ਫਿਰ ਹੋਰ ਵੀ ਸੌ ਤਰੀਕੇ ਜਿਹੜੇ ਅੱਜ ਕੱਲ੍ਹ ਲੋਕ ਵਰਤਦੇ ਨੇ ਬਾਹਰ ਜਾਣ ਦੇ ਲਈ, ਉਹਨਾਂ ਦਾ ਨਾਮ ਲਿਆ ਗਿਆ ਕਿ ਉਹ ਬਾਹਰ ਪਹੁੰਚ ਚੁੱਕਿਆ। ਪਰ ਮਨਪ੍ਰੀਤ ਉਹ ਸਭ ਕੁਝ ਲੁਕਾਉਂਦੀ ਰਹੀ ਜੋ ਉਸ ਦੇ ਨਾਲ ਵਾਪਰ ਰਿਹਾ ਸੀ। ਆਖਿਰ ਨੂੰ ਕਿੰਨਾ ਸਮਾਂ ਲੁਕੋ ਸਕਦੀ ਸੀ? ਇਸੇ ਪਿੰਡ ਦੀ ਰਹਿਣ ਵਾਲੀ ਲਵਪ੍ਰੀਤ ਕੌਰ, ਜੋ ਕਿ ਗਾਇਬ ਸੀ, ਕਈ ਦਿਨਾਂ ਤੋਂ ਚਲੀ ਗਈ ਸੀ। ਹੁਣ ਉਸ ਦਾ ਪਤੀ ਘਰ ਵਾਪਸ ਆ ਜਾਂਦਾ ਹੈ ਕਰੀਬ ਇੱਕ ਦੋ ਮਹੀਨੇ ਬਾਅਦ। ਕਹਿਣਾ ਤਾਂ ਇਹ ਹੈ ਕਿ ਉਸ ਨੂੰ ਉੱਥੋਂ ਕੁੱਟ ਮਾਰ ਕੇ ਕੱਢਿਆ ਗਿਆ, ਕਿਉਂਕਿ ਇਹ ਬਾਬਾ ਅਤੇ ਲਵਪ੍ਰੀਤ ਇਕੱਠੇ ਰਹਿ ਰਹੇ ਨੇ ਤੇ ਉਸ ਦੇ ਘਰ ਵਾਲੇ ਨੂੰ ਵੀ ਉੱਥੋਂ ਕੁੱਟ ਮਾਰ ਕੇ ਕੱਢ ਦਿੱਤਾ ਗਿਆ। ਪਰ ਦੂਜੇ ਪਾਸੇ ਇਸ ਪਤੀ ਨੂੰ ਪਤਾ ਨਹੀਂ ਕਿਸ ਗੱਲ ਦਾ ਡਰ ਹੈ ਲਵਪ੍ਰੀਤ ਦੇ ਘਰ ਵਾਲੇ ਨੂੰ। ਉਹ ਆਖਦਾ ਹੈ ਕਿ ਮੇਰੀ ਘਰ ਵਾਲੀ ਆਪਣੇ ਪੇਕੇ ਘਰ ਦੇ ਵਿੱਚ ਹੈ, ਜਦੋਂ ਕਿ ਕੁੜੀ ਦਾ ਪੇਕਾ ਘਰ ਇਹੀ ਆਖ ਰਿਹਾ ਹੈ ਕਿ ਸਾਡੀ ਧੀ ਗਲਤ ਹੈ, ਸਾਨੂੰ ਨਹੀਂ ਪਤਾ ਲੱਗ ਰਿਹਾ ਕਿ ਹੋ ਕੀ ਰਿਹਾ ਹੈ, ਅਤੇ ਉਹ ਇਹੀ ਸਭ ਸੱਚ ਦੱਸ ਰਹੇ ਨੇ ਜੋ ਇਸ ਜੀਵਨ ਸਿੰਘ ਵਾਲਾ ਦੇ ਪਿੰਡ ਵਾਲੇ ਲੋਕ ਆਖ ਰਹੇ ਨੇ। ਤਾਂ ਖੈਰ, ਪਤੀ ਕੁਝ ਲੁਕਾਉਣ ਦੀ ਕੋਸ਼ਿਸ਼ ਦੇ ਵਿੱਚ ਹੈ ਜਾਂ ਫਿਰ ਉਹ ਡਰਿਆ ਹੋਇਆ ਹੈ ਜਾਂ ਫਿਰ ਵਾਕਈ ਹੀ ਉਹ ਇਸ ਗੱਲ ਤੇ ਸਭ ਨੂੰ ਯਕੀਨ ਦਿਵਾਉਣਾ ਚਾਹੁੰਦਾ ਹੈ ਕਿ ਉਸਦੀ ਪਤਨੀ ਬਿਲਕੁਲ ਸਹੀ ਸੀ ਅਤੇ ਆਪਣੇ ਪੇਕੇ ਘਰ ਦੇ ਵਿੱਚ ਹੈ। ਇਸ ਨੂੰ ਸਾਬਿਤ ਕਰਨ ਦੇ ਲਈ ਉਸ ਨੂੰ ਸਾਹਮਣੇ ਆਉਣਾ ਪੈਣਾ ਹੈ ਲਵਪ੍ਰੀਤ ਨੂੰ ਕਿ ਉਹ ਕਿੱਥੇ ਹੈ, ਕਿਵੇਂ ਹੈ, ਕਿਉਂਕਿ ਮਨਪ੍ਰੀਤ ਕੌਰ ਦੇ ਵੱਲੋਂ ਲਗਾਏ ਹੋਏ ਇਹ ਸਾਰੇ ਇਲਜ਼ਾਮ ਕਿ ਮੇਰੇ ਹੀ ਪਿੰਡ ਦੀ ਰਹਿਣ ਵਾਲੀ ਲਵਪ੍ਰੀਤ ਦੇ ਨਾਲ, ਜੋ ਕਿ ਇਸ ਪਿੰਡ ਦੇ ਵਿੱਚ ਵਿਆਹ ਕੇ ਆਈ ਸੀ, ਨੂੰਹ ਸੀ ਇੱਥੋਂ ਦੀ, ਉਹ ਮੇਰੇ ਘਰ ਵਾਲੇ ਦੇ ਨਾਲ ਭੱਜੀ ਹੈ। ਦੋਵੇਂ ਜਣੇ ਚੰਡੀਗੜ੍ਹ ਦੇ ਵਿੱਚ ਰਹਿ ਰਹੇ ਨੇ, ਵਾਪਸ ਨਹੀਂ ਆ ਰਹੇ ਅਤੇ ਅੱਜ ਮਨਪ੍ਰੀਤ ਇਕੱਲੀ ਹੈ, ਕਿਉਂਕਿ ਉਸਦੇ ਬੱਚੇ ਵੀ ਦਾਦਾ ਦਾਦੀ ਕੋਲ ਨੇ, ਘਰ ਵਾਲਾ ਲਵਪ੍ਰੀਤ ਦੇ ਨਾਲ ਰਹਿ ਰਿਹਾ ਹੈ ਅਤੇ ਉਹ ਇਕੱਲੀ ਉਜੜ ਚੁੱਕੀ ਹੈ ਬੁਰੀ ਤਰ੍ਹਾਂ ਦੇ ਨਾਲ, ਕੋਈ ਪੈਸਾ ਧੇਲਾ ਤੱਕ ਨਹੀਂ ਉਸਦੇ ਕੋਲ।
ਇਹ ਪੂਰੀ ਖਬਰ ਜੀਵਨ ਸਿੰਘ ਵਾਲਾ ਦੀ ਸੀ। ਕੁਝ ਤਸਵੀਰਾਂ ਤੇ ਵੀਡੀਓ ਸਾਹਮਣੇ ਆਈਆਂ, ਕੁਝ ਲੋਕ ਸਾਹਮਣੇ ਆਏ ਜੋ ਤੁਸੀਂ ਇਸ ਸਮੇਂ ਨਾਲ ਸਕਰੀਨ ਤੇ ਵੀ ਦੇਖ ਰਹੇ ਹੋਵੋਗੇ। ਅਤੇ ਨਾਲ ਹੀ ਇਹ ਦੱਸ ਦਈਏ ਕਿ ਭੈਣ ਭਰਾ ਦੇ ਰਿਸ਼ਤੇ ਨੂੰ ਤਾਰ-ਤਾਰ ਕੀਤਾ ਗਿਆ ਇੱਥੇ। ਇੱਕ ਬਾਬੇ ਨੇ ਪਹਿਲਾਂ ਹੀ ਕੁੜੀ ਨੂੰ ਭੈਣ ਬਣਾਇਆ ਤੇ ਉਸ ਤੋਂ ਬਾਅਦ ਉਸ ਦੇ ਨਾਲ ਹੀ ਉਹ ਗਲਤ ਹੁੰਦਾ ਚਲਾ ਗਿਆ। ਇੰਨਾ ਗਲਤ ਕਿ ਉਸ ਦੀ ਪਤਨੀ ਹੀ ਰੋ ਰੋ ਕੇ ਦੱਸ ਰਹੀ ਹੈ ਕਿ ਮੇਰੇ ਨਾਲ ਕਿੱਡਾ ਵੱਡਾ ਧੋਖਾ ਮੇਰੇ ਘਰ ਵਾਲੇ ਨੇ ਮੇਰੀਆਂ ਅੱਖਾਂ ਦੇ ਸਾਹਮਣੇ ਕੀਤਾ।